बाबा साहब का स्टैचू था तो उस पर मतलब एक आदमी चढ़कर वो स्टैचू को तोड़ने का काम कर रहा है। की पूरी जांच होनी चाहिए, इसके पीछे किसका प्लान है इसकी भी पूरी इंक्वायरी होनी चाहिए। और मैं पुलिस अधिकारियों से बात कर, कर, करने वाला हूँ, मुख्यमंत्री से बात करने वाला हूँ। आरोपी गिरफ्तार है, उनको उनको कड़ी कड़ी सजा मिलनी चाहिए, ये हमारी मांग है। और इसके लिए आज मैं सामाजिक न्याय और अधिकारिता मंत्रालय के नाते, रिपब्लिकन पार्टी ऑफ इंडिया के अध्यक्ष के नाते आज मैं अमृतसर में आया हूँ।
ਬੀਤੀ ਛੱਬੀ ਜਨਵਰੀ ਨੂੰ ਗੁਰੂ ਨਗਰੀ ਦੇ ਵਿੱਚ ਇੱਕ ਬਹੁਤ ਮੰਦਭਾਗੀ ਖਬਰ ਜਦੋਂ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜੋ ਪ੍ਰਤਿਮਾ ਨੂੰ ਇੱਕ ਨੌਜਵਾਨ ਵੱਲੋਂ ਜਿਹੜਾ ਜੋ ਬੇਅਦਬੀ ਪ੍ਰਤਿਮਾ ਦੀ ਕੀਤੀ ਜਾਂਦੀ ਹੈ, ਅੱਗ ਲਗਾਈ ਜਾਂਦੀ ਹੈ, ਹਥੌੜਿਆਂ ਦੇ ਨਾਲ ਜੋ ਕਹਿ ਸਕਦੇ ਹਾਂ ਕਿ ਪ੍ਰਤਿਮਾ ਦੇ ਉੱਤੇ ਵਾਰ ਕੀਤਾ ਜਾਂਦਾ। ਲੇਕਿਨ ਉਸ ਤੋਂ ਬਾਅਦ ਕਾਫੀ ਜ਼ਿਆਦਾ ਮਾਹੌਲ ਜੋ ਗਰਮਾਇਆ ਜਾਂਦਾ ਹੈ, ਜਿਸ ਤੋਂ ਬਾਅਦ ਕਿ ਕਹਿ ਸਕਦੇ ਗੁਰੂ ਨਗਰੀ ਵੀ ਜੋ ਬੰਦ ਕੀਤੀ ਜਾਂਦੀ ਹੈ, ਇੱਕ ਦਿਨ ਵਾਸਤੇ ਹੜਤਾਲ ਹੁੰਦੀ ਹੈ, ਪੂਰਨ ਤੌਰ ਤੇ ਬੰਦ ਦਾ ਜਿਹੜਾ ਸੱਦਾ ਦਿੱਤਾ ਜਾਂਦਾ ਸਮਾਜ ਵੱਲੋਂ। ਤਾਂ ਉਸ ਤੋਂ ਬਾਅਦ ਬੀਤੇ ਕੱਲ ਦੀ ਗੱਲ ਕਰ ਲਈਏ ਤਾਂ ਕੱਲ ਚਾਰ ਜ਼ਿਲ੍ਹੇ ਪੰਜਾਬ ਦੇ ਜਿਹੜੇ ਉਹ ਵੀ ਬੰਦ ਹੁੰਦੇ ਨੇ। ਤਾਂ ਅੱਜ ਕੇਂਦਰ ਤੋਂ ਮੰਤਰੀ ਸਾਹਿਬਾਨ ਜੋ ਕਿ ਅੱਜ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਵਿਖੇ ਪਹੁੰਚ ਰਹੇ ਨੇ, ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਉਹਨਾਂ ਤੇ ਪਹੁੰਚਣ ਦੇ ਉੱਤੇ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸਿਕਿਉਰਿਟੀ ਦੇ ਜਿਹੜੇ ਪੁਖਤਾ ਪ੍ਰਬੰਧ ਇੱਥੇ ਕੀਤੇ ਗਏ ਨੇ। ਤਾਂ Ramdas Athawale ਜੋ ਨੇ ਉਹ ਅੱਜ ਗੁਰੂ ਨਗਰੀ ਵਿਖੇ ਪਹੁੰਚੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਕਾਫਲੇ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜੋ ਕੇਂਦਰ ਮੰਤਰੀ Ramdas Athawale ਜੋ ਨੇ ਉਹਨਾਂ ਦਾ ਕਾਫਲਾ ਜੋ ਹੈਰੀਟੇਜ ਸਟਰੀਟ ਵਿਖੇ ਉਸ ਸਪੋਟ ਦੇ ਉੱਤੇ ਪਹੁੰਚ ਚੁੱਕਿਆ, ਜਿੱਥੇ ਕਿ ਬੇਅਦਬੀ ਜੋ ਕਹਿ ਸਕਦੇ ਆ ਇਸ ਜੋ ਮੌਕੇ ਦੇ ਉੱਤੇ ਕੀਤੀ ਜਾਂਦੀ ਹੈ, ਬਾਬਾ ਸਾਹਿਬ ਜੀ ਦੇ ਜੋ ਪ੍ਰਤਿਮਾ ਦੀ ਬੇਅਦਬੀ ਕੀਤੀ ਜਾਂਦੀ ਹੈ। ਤਾਂ ਉਹ ਉੱਥੇ ਦੀ ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਸਿਕਿਉਰਿਟੀ ਦੇ ਜਿੱਥੇ ਕਿ ਪੁਖਤਾ ਪ੍ਰਬੰਧ ਕੀਤੇ ਗਏ ਨੇ, ਉੱਥੇ ਹੀ ਸਮਾਜ ਦੇ ਵੀ ਜੋ ਕਹਿ ਸਕਦੇ ਆ ਲੋਕ ਇੱਥੇ ਪਹੁੰਚੇ ਹੋਏ ਨੇ। ਤਾਂ ਹੁਣ Ramdas Athawale ਜੋ ਨੇ ਉਹ ਇੱਥੇ ਪਹੁੰਚ ਕੇ ਤਾਂ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਦੇ ਵਿੱਚ ਪਹੁੰਚਣ ਦਾ ਮਕਸਦ ਉਹਨਾਂ ਦਾ ਸੀਗਾ ਕਿ ਜੋ ਗੁਰੂ ਨਗਰੀ ਦੇ ਪੁਲਿਸ ਕਮਿਸ਼ਨਰ ਸਾਹਿਬਾਨ ਹੈਗੇ ਨੇ ਉਹਨਾਂ ਦੇ ਨਾਲ ਵੀ ਜ਼ਰੂਰ ਉਹਨਾਂ ਵੱਲੋਂ ਮੀਟਿੰਗ ਵੀ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕੇਂਦਰ ਮੰਤਰੀ Ramdas Athawale ਜੋ ਗੁਰੂ ਨਗਰੀ ਵਿਖੇ ਪਹੁੰਚ ਚੁੱਕੇ ਨੇ, ਮੌਕੇ ਤੇ ਪਹੁੰਚ ਚੁੱਕੇ ਨੇ ਜਿੱਥੇ ਕਿ ਇਹ ਘਟਨਾ ਵਾਪਰਦੀ ਹੈ ਛੱਬੀ ਤਰੀਕ ਨੂੰ। ਹਾਲਾਂਕਿ ਉਸ ਨੌਜਵਾਨ ਦੇ ਉੱਤੇ ਜਿਹੜੀ ਹੈ ਕਾਰਵਾਈ ਦੀ ਗੱਲ ਕਰੀਏ ਤਾਂ ਪੁਲਿਸ ਵੱਲੋਂ ਜ਼ਰੂਰ ਅਰੈਸਟ ਪਾ ਕੇ ਕਾਰਵਾਈ ਕੀਤੀ ਗਿਆ, ਲੇਕਿਨ ਜੋ ਸਮਾਜ ਦੀ ਜਿਹੜੀ ਇੱਕ ਮੰਗ ਸੀਗੀ ਤਾਂ ਸਮਾਜ ਵੱਲੋਂ ਕਿਹਾ ਗਿਆ ਸੀਗਾ ਕਿ ਉਸ ਨੌਜਵਾਨ ਦੇ ਉੱਤੇ ਜਿਹੜੀ ਜੋ ਐਨ ਐਸ ਏ ਲਗਾ ਕੇ ਉਸ ਨੂੰ ਜਿਹੜਾ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ। ਲੇਕਿਨ ਉਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਕੇਂਦਰ ਮੰਤਰੀ ਜੋ ਪਹੁੰਚ ਚੁੱਕੇ ਨੇ, ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਇੱਥੇ ਪਹੁੰਚੇ ਨੇ। ਹਾਲਾਂਕਿ ਸਮਾਜ ਦੇ ਜੋ ਲੀਡਰ ਸਾਹਿਬਾਨ ਹੈਗੇ ਨੇ ਉਹ ਵੀ ਨਾਲ ਹੈਗੇ ਨੇ, ਤਾਂ ਮੰਤਰੀ ਸਾਹਿਬਾਨ ਵੱਲੋਂ ਜੋ ਸ਼ਰਧਾ ਦੇ ਫੁੱਲ ਜਿਹੜੇ ਇੱਥੇ ਭੇਟ ਕੀਤੇ ਜਾ ਰਹੇ ਨੇ। ਬਾਬਾ ਸਾਹਿਬ ਜੀ ਦੇ ਜੋ ਪ੍ਰਤਿਮਾ ਦੇ ਉੱਤੇ ਗੁਲਾਬ ਦੇ ਫੁੱਲਾਂ ਦੀ ਜਿਹੜੀ ਵਰਖਾ ਵੀ ਕੀਤੀ ਜਾ ਰਹੀ ਆ। ਤਾਂ ਅੱਜ ਖਾਸ ਤੌਰ ਦੇ ਉੱਤੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜੋ ਪ੍ਰਤਿਮਾ ਦੇ ਉੱਤੇ ਬੀਤੇ ਦਿਨਾਂ ਦੇ ਵਿੱਚ ਜੋ ਬੇਅਦਬੀ ਕੀਤੀ ਗਈ ਸੀਗੀ ਨੌਜਵਾਨ ਵੱਲੋਂ, ਉਸ ਤੋਂ ਬਾਅਦ ਕਾਫੀ ਮਾਹੌਲ ਤਣਾਅਪੂਰਕ ਬਣਿਆ ਗੁਰੂ ਨਗਰੀ ਦੇ ਵਿੱਚ। ਕਾਫੀ ਜ਼ਿਆਦਾ ਜੋ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਵੀ ਹਾਲਾਂਕਿ ਉਸ ਨੌਜਵਾਨ ਨੂੰ ਫੜ ਲਿੱਤਾ ਗਿਆ, ਉਸ ਦੇ ਉੱਤੇ ਜਿਹੜੀ ਆ ਵਿਭਾਗੀ ਕਾਰਵਾਈ ਕੀਤੀ ਗਈ ਹੈ। ਤਾਂ ਇਹ ਖਾਸ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮੰਤਰੀ ਸਾਹਿਬਾਨ ਜੋ ਕਿ ਇੱਥੇ ਪਹੁੰਚ ਚੁੱਕੇ ਨੇ, ਤਾਂ ਫੁੱਲਾਂ ਦੀ ਵਰਖਾ ਵੀ ਕੀਤੀ ਜਾ ਰਹੀ ਹੈ। ਤਾਂ ਹੁਣ ਜ਼ਰੂਰ ਮੀਡੀਆ ਦੇ ਨਾਲ ਵੀ ਗੱਲਬਾਤ ਕਰਨਗੇ। ਤਾਂ ਇੱਕ ਤੁਹਾਨੂੰ ਜਾਣਕਾਰੀ ਇਹ ਵੀ ਦੇ ਦਈਏ ਕਿ ਇਸ ਤੋਂ ਬਾਅਦ ਜੋ ਗੁਰੂ ਨਗਰੀ ਦੇ ਪੁਲਿਸ ਕਮਿਸ਼ਨਰ ਨੇ ਉਹਨਾਂ ਦੇ ਨਾਲ ਵੀ ਜਿਹੜੀ ਆ ਮੁਲਾਕਾਤ ਕੀਤੀ ਜਾਏਗੀ ਇਸ ਮਾਮਲੇ ਦੇ ਵਿੱਚ ਕਿ ਕੜੀ ਤੋਂ ਕੜੀ ਜਿਹੜੀ ਸਜ਼ਾ ਜਿਹੜੀ ਉਸ ਨੌਜਵਾਨ ਨੂੰ ਦਿੱਤੀ ਜਾਵੇ। ਤਾਂ ਉਸ ਦੇ ਨਾਲ ਉਹਦੀ ਮਨਸ਼ਾ ਕੀ ਸੀਗੀ, ਕਿਉਂ ਉਹਨਾਂ ਵੱਲੋਂ ਇਸ ਤਰ੍ਹਾਂ ਦੇ ਨਾਲ ਜੋ ਉਸ ਵੱਲੋਂ ਬੇਅਦਬੀ ਕੀਤੀ ਗਈ, ਤਾਂ ਇਹ ਗੱਲਾਂ ਦੇ ਉੱਤੇ ਜ਼ਰੂਰ ਉਹਨਾਂ ਨੇ ਕਿਹਾ ਕਿ ਕਾਰਵਾਈ ਦੀ ਗੱਲ ਜ਼ਰੂਰ ਕੀਤੀ।
बाबा साहेब आंबेडकर जिंदाबाद।
ਇਹ ਤੁਸੀਂ ਵੇਖ ਸਕਦੇ ਹੋ ਕਿ ਇਹ ਤਸਵੀਰਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤਾਂ
जय भीम, जय भीम, जय भीम।
ਥੱਲੇ ਆ ਜਾਓ ਯਾਰ, ਥੱਲੇ ਪਲੀਜ਼।
उधर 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 प्रेस है, प्रेस है, उधर आइए, प्रेस है।
ਸਾਈਡ ਤੇ, ਸਾਈਡ ਤੇ, ਵਾਈਟ ਥੱਲੇ ਪਲੀਜ਼, ਸਾਈਡ ਵਾਈਟ ਸਾਈਡ ਤੇ ਕਰਵਾਈਏ।
अरे प्रेस को हटाओ है।
ਥੋੜਾ ਇੱਧਰ ਆਓ, ਵਾਈਟ ਇੱਧਰ।
ਸਰ ਅੱਜ ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਤਾਂ
ਓ ਯਾਰ ਪਿਛਾਂਹ
ਇਹ ਇਹ ਖਾਸ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ
ਪਿਛਾਂਹ ਆਇਓ ਯਾਰ।
ਤਾਂ ਇਹ ਇਹ ਖਾਸ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰੂ ਨਗਰੀ ਤੋਂ। ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਤਾਂ ਜ਼ਰੂਰ ਗੱਲਬਾਤ ਵੀ ਕਰਦੇ ਹਾਂ ਕਿ ਅੱਜ ਮੰਤਰੀ ਸਾਹਿਬਾਨ ਦਾ ਕੀ ਕਹਿਣਾ ਆ ਅੱਜ ਦੀ ਇਸ ਫੇ ਵੱਲੋਂ ਜੋ ਇੱਥੋਂ ਦਾ ਮਾਹੌਲ ਵੀ ਖਰਾਬ ਕੀਤਾ ਜਾਂਦਾ ਹੈ, ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਬੇਅਦਬੀ ਕੀਤੀ ਜਾਂਦੀ ਹੈ, ਤਾਂ ਉੱਥੇ ਹੀ ਉਹਨਾਂ ਵੱਲੋਂ ਇਹ ਤੁਸੀਂ ਵੇਖ ਸਕਦੇ ਹੋ Ramdas Athawale ਜੋ ਨੇ ਜੋ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਹੁਣ ਇੱਥੋਂ ਉਹਨਾਂ ਦਾ ਕਾਫਲਾ ਜਿਹੜਾ ਰਵਾਨਾ ਹੋ ਰਿਹਾ। ਤਾਂ ਹੁਣ ਇਸ ਤੋਂ ਬਾਅਦ ਪੁਲਿਸ ਕਮਿਸ਼ਨਰ ਸਾਹਿਬਾਨ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਜੋ ਪ੍ਰੈਸ ਵਾਰਤਾ ਕਰਦੇ ਵੀ ਦਿਖਾਈ ਦੇਣਗੇ। ਤਾਂ ਇਹ ਖਾਸ ਤਸਵੀਰਾਂ ਜੋ ਸਾਂਝੀਆਂ ਕੀਤੀਆਂ ਨੇ ਤੁਹਾਡੇ ਨਾਲ ਗੁਰੂ ਨਗਰੀ ਦੇ ਹੈਰੀਟੇਜ ਸਟਰੀਟ ਤੋਂ, ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ jagbani ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜਿਹੜੀ ਆ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
तो बाबा साहब अम्बेडकर जी देश के संविधान के शिल्पकार का आर्किटेक्ट है और बाबा साहब अम्बेडकर जी का इस देश को एक रखने में बहुत बड़ा योगदान है। दलितों के उत्थान के लिए उन्होंने काम किया ही है, लेकिन बाबा साहब अम्बेडकर बहुत बड़े पॉपुलर नेता है। लेकिन अमृतसर जैसे जगह पर, जो एक ऐतिहासिक जगह है, जहाँ गोल्डन टेम्पल भी है, या जालियनवाला बाग का मेमोरियल भी है, ऐसे जगह पर बाबा साहब अम्बेडकर जी के स्टैचू देश भर में बहुत ही सबसे ज़्यादा है और अमृतसर में भी बाबा साहब का स्टैचू था, तो उस पर मतलब एक आदमी चढ़कर वो स्टैचू को तोड़ने का काम कर रहा है। तो बाबा साहब का स्टैचू टूटेगा नहीं। बाबा साहब अम्बेडकर जी का स्टैचू और उनके विचार जो है इतने मजबूत है कि बाबा साहब अम्बेडकर जी के विचारों को धक्का नहीं लग सकता है। लेकिन इसकी पूरी जांच होनी चाहिए, इसके पीछे किसका प्लान है इसकी भी पूरी इंक्वायरी होनी चाहिए। और मैं पुलिस अधिकारियों से बात कर, करने वाला हूँ, मुख्यमंत्री से बात करने वाला हूँ और इसकी पूरी जांच होनी चाहिए। और जो आरोपी या गिरफ्तार है उनको उनको कड़ी कड़ी सजा मिलनी चाहिए, ये हमारी मांग है। और इसके लिए आज मैं सामाजिक न्याय और अधिकारिता मंत्रालय के नाते, रिपब्लिकन पार्टी ऑफ इंडिया के अध्यक्ष के नाते आज मैं अमृतसर में आया हूँ। मैं अभी स्टैचू के पास जाने वाला हूँ, अधिकारियों से बात करने वाला हूँ और प्रेस वार्ता भी मैं सर्किट हाउस में करने वाला हूँ। तो इस घटना का मैं पूरा धिक्कार करता हूँ, निषेध करता हूँ और ये घटना बहुत बड़ी दुर्दैवी है।